ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਬਣਾਵਾਂਗੇ ਆਪਾਂ ਮਲਾਈ ਤੋਂ ਘਿਓ ਬਣਾਉਣ ਲੱਗੇ ਹਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਤੇ ਫਰਿੱਜ 'ਚੋਂ ਮੈਂ ਮਲਾਈ ਦਾ ਡੋਂਗਾ ਕੱਢ ਲਿਆ ਗਾ ਤੇ ਮਤਲਬ ਕਿ ਥੋੜ੍ਹੀ ਜਿਹੀ ਮਲਾਈ ਆ, ਇਹਦੇ ਵਿੱਚੋਂ ਕਿੱਲੋ ਘਿਓ ਤਾਂ ਨਿਕਲ ਹੀ ਆਉਣਾ ਗਾ। ਬਹੁਤ ਛੇਤੀ ਨੇ, ਮੇਰੇ ਤਰੀਕੇ ਨਾਲ ਤਾਂ ਬਹੁਤ ਛੇਤੀ ਨਿਕਲ ਜਾਂਦਾ ਘਿਓ। ਅਤੇ ਇਹਨੂੰ ਮੈਂ ਕੱਢ ਲਿਆ ਭਾਂਡੇ ਦੇ ਵਿੱਚ ਅਤੇ ਇਹਦੇ ਵਿੱਚ ਹੁਣ ਮੈਂ ਪਾ ਦੂੰਗੀ ਥੋੜ੍ਹਾ ਜਿਹਾ ਪਾਣੀ। ਪਾਣੀ ਨੋਰਮਲ ਤੁਸੀਂ ਨੋਰਮਲੀ ਪਾ ਸਕਦੇ ਜੋ, ਜਾਂ ਨਾ ਜ਼ਿਆਦਾ ਠੰਡਾ ਅਤੇ ਨਾ ਜ਼ਿਆਦਾ ਗਰਮ, ਠੀਕ ਜਿਹਾ ਪਾ ਸਕਦੇ ਜੋ। ਇਹਦੇ ਵਿੱਚ ਪਾਣੀ ਪਾ ਕੇ ਅਤੇ ਹੁਣ ਇਹਨੂੰ ਆਪਾਂ ਰਿੜਕ ਲੈਂਦੇ ਹੈਗੇ। ਬਹੁਤ ਹੀ ਛੇਤੀ ਜਿਹੜਾ ਮਲਾਈ ਤੋਂ ਮੱਖਣ ਬਣ ਜੂਗਾ। ਅਤੇ ਇਹਨੂੰ ਆਪਾਂ ਰਿੜਕ ਲੈਂਦੇ ਹਾਂ ਚੰਗੀ ਤਰ੍ਹਾਂ। ਬਾਹਲਾ ਟਾਈਮ ਵੀ ਨਹੀਂ ਲੱਗਣਾ, ਸਿਰਫ ਮਤਲਬ ਕਿ 1 ਮਿੰਟ ਹੀ ਲਾ ਲਓ, 1 ਮਿੰਟ ਤੋਂ ਜ਼ਿਆਦਾ ਤਾਂ ਲੱਗਦਾ ਹੀ ਨਹੀਂ ਹੈ। 1 ਮਿੰਟ ਦੇ ਵਿੱਚ ਜਿਹੜਾ ਤੁਹਾਡੇ ਸਾਹਮਣੇ ਬਣ ਕੇ ਘਿਓ ਆ ਜਾਊਗਾ। ਅਤੇ ਚਲੋ ਜੀ, ਆਪਾਂ ਇਹਨੂੰ ਮਧਾਣੀ ਦੇ ਨਾਲ ਰਿੜਕ ਲੈਂਦੇ ਹੈਗੇ। ਸੱਜਰੀ ਮਲਾਈ ਆ, ਬਹੁਤੇ ਦਿਨਾਂ ਦੀ ਹੈ ਨਹੀਂ ਗੀ, 7-8 ਦਿਨਾਂ ਦੀ ਮਲਾਈ ਹੈਗੀ। ਅਤੇ ਚਲੋ ਜੀ, ਆਪਾਂ ਇਹਨੂੰ ਰਿੜਕ ਲੈਂਦੇ ਹੈਗੇ ਚੰਗੀ ਤਰ੍ਹਾਂ। ਇਹਨੂੰ ਸਿਰਫ 1 ਮਿੰਟ ਹੀ ਲੱਗਾ ਸੀਗਾ, 1 ਮਿੰਟ ਤੋਂ ਤਾਂ ਵੱਧ ਲੱਗਾ ਹੀ ਨਹੀਂ, ਜਿਹੜਾ ਇਹਦਾ ਬਣ ਕੇ ਘਿਓ ਮੱਖਣ ਬਣ ਗਿਆ ਸੀਗਾ ਇਹਦਾ, ਮਲਾਈ ਦਾ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਕਿ ਇਹਨੂੰ ਇਕੱਠੀ ਕਰਨ ਵਾਸਤੇ ਥੋੜ੍ਹਾ ਜਿਹਾ ਆਪਾਂ ਠੰਡਾ ਪਾਣੀ ਪਾ ਦਾਂਗੇ। ਠੰਡੇ ਪਾਣੀ ਨਾਲ ਜਿਹੜਾ ਮੱਖਣ ਹੈਗਾ ਉਹ ਹੋ ਜਾਊਗਾ ਸਾਰਾ ਇਕੱਠਾ। ਅਤੇ ਆਪਾਂ ਰਿੜਕ ਲਈ ਹੈਗੀ ਚੰਗੀ ਤਰ੍ਹਾਂ ਮਲਾਈ ਅਤੇ ਤੁਸੀਂ ਵੇਖ ਸਕਦੇ ਜੋ ਮੱਖਣ ਜਿਹੜਾ ਨਿਕਲ ਹੀ ਚੁੱਕਾ ਹੈਗਾ, ਇੱਕ ਸਾਹ ਮਤਲਬ ਕਿ ਇਕੱਠਾ ਜਿਹਾ ਹੋ ਗਿਆ। ਅਤੇ ਆਪਾਂ ਮਸ਼ੀਨ ਨੂੰ ਕਰ ਦਿੰਦੇ ਹਾਂ ਸਾਫ਼। ਮਸ਼ੀਨ ਨੂੰ ਸਾਫ਼ ਕਰਕੇ ਆਪਾਂ ਰੱਖ ਦਾਂਗੇ ਸਾਈਡ 'ਤੇ। ਅਤੇ ਇਹਨੂੰ ਮੱਖਣ ਨੂੰ ਸਾਰੇ ਨੂੰ ਇਕੱਠਾ ਕਰਕੇ ਅਤੇ ਇਹਦੇ ਵਿੱਚ ਠੰਡਾ ਪਾਣੀ ਪਾਤਾ। ਹੁਣ ਇਹ ਇਕੱਠਾ ਜਿਹਾ ਹੋ ਗਿਆ ਸਾਰਾ ਅਤੇ ਇਹਨੂੰ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ। ਮੈਂ ਮਲਾਈ ਵਾਲੇ ਭਾਂਡੇ 'ਚ ਹੀ ਕੱਢ ਲੂੰ ਕਿਉਂਕਿ ਉਹ ਕੋਲ ਖਾਲੀ ਪਿਆ ਹੈਗਾ। ਸਾਰਾ ਕੱਢ ਕੇ ਉਹਦੇ ਵਿੱਚ ਪਾ ਲੈਂਦੀ ਹੈਗੀ।
ਦੇਖੋ ਕਿੰਨਾ ਵਧੀਆ ਨਿਕਲਦਾ ਪਿਆ ਹੈਗਾ, ਕੋਈ ਐ ਵੀ ਨਹੀਂ ਵੀ ਪੰਗਰ ਗਿਆ ਜਾਂ ਨਹੀਂ, ਵਧੀਆ ਨਿਕਲਦਾ ਪਿਆ। ਅਤੇ ਸਾਰਾ ਐਵੇਂ ਕਰਕੇ ਚਲੋ ਜੀ, ਸਾਰਾ ਮੱਖਣ ਮੈਂ ਕੱਢ ਲਿਆ ਹੈਗਾ। ਅਤੇ ਜਿਹੜਾ ਮਤਲਬ ਕਿ ਪਿੱਛੇ ਦੁੱਧ ਜਿਹਾ ਬਚਿਆ ਹੈਗਾ, ਇਹਨੂੰ ਆਪਾਂ ਡੋਲ੍ਹ ਦਾਂਗੇ। ਅਤੇ ਦੇਖੋ ਆਪਣੀ ਮੱਖਣ ਕਿੰਨਾ ਵਧੀਆ ਨਿਕਲ ਆਇਆ। ਅਤੇ ਇਸ ਤੋਂ ਬਾਅਦ ਮੈਂ ਉਹ ਦੁੱਧ ਜਿਹਾ ਜਿਹੜਾ ਕੜਾਹੀ 'ਚ ਪਿਆ ਸੀ ਉਹ ਡੋਲ੍ਹਤਾ ਗਾ। ਅਤੇ ਇੱਧਰ ਮੈਂ ਚਲਾ ਤਾ ਗੈਸ। ਗੈਸ ਚਲਾਉਣ ਤੋਂ ਬਾਅਦ ਅਤੇ ਇਹਦੇ ਵਿੱਚ ਪਾ ਦੂੰਗੀ ਸਾਰਾ ਮੱਖਣ ਜਿਹੜਾ ਮੈਂ ਹੁਣੇ ਕੱਢਿਆ ਸੀਗਾ। ਥੋੜ੍ਹਾ ਜਿਹਾ ਮੱਖਣ ਆ, ਇਹਦੇ ਵਿੱਚ ਆਪਣਾ ਕਿੱਲੋ ਘਿਓ ਤਾਂ ਬਣ ਹੀ ਜਾਣਾ ਗਾ। ਅਤੇ ਇਹਦੇ ਵਿੱਚ ਮਾਰ ਦੂੰਗੀ ਕੜਛੀ, ਕਿਉਂਕਿ ਇਹ ਹੁਣ ਹੋ ਗਿਆ ਪੰਗਰਨਾ ਸ਼ੁਰੂ, ਗਰਮ ਹੋਣਾ ਸ਼ੁਰੂ ਹੋ ਗਿਆ ਹੈਗਾ। ਇਹਦੇ ਵਿੱਚ ਕੜਛੀ ਮਾਰ ਦਿੰਦੇ ਹੈਗੇ, ਸਾਰੇ ਨੂੰ ਜਿਹੜਾ ਮਿਕਸ ਕਰ ਦਿੰਦੇ ਆ ਵਿੱਚ। ਅਤੇ ਨਾਲ ਨਾਲ ਜਿਹੜੀ ਕੜਛੀ ਆਪਾਂ ਮਾਰੀ ਜਾਵਾਂਗੇ, 2 ਮਿੰਟ ਅੱਧੇ ਕੁ ਮਿੰਟ ਦਾ ਗੈਪ ਲੈ ਲਾਂਗੇ। ਇਸ ਤੋਂ ਬਾਅਦ ਆਪਾਂ ਜਿਹੜੀ ਕੜਛੀ ਲਗਾਤਾਰ ਮਾਰਾਂਗੇ, ਨਹੀਂ ਤਾਂ ਇਹ ਉਬਲ ਕੇ ਉਬਾਲਾ ਆ ਕੇ ਸਾਰਾ ਇਹ ਗੈਸ 'ਤੇ ਡੁੱਲ੍ਹ ਜੂਗਾ। ਕੜਛੀ ਨਾਲ ਨਾਲ ਮਾਰਦੇ ਜਾਵਾਂਗੇ, ਧਿਆਨ ਰੱਖਾਂਗੇ ਇਸ ਗੱਲ ਦਾ ਕਿ ਘਿਓ ਜਿਹੜਾ ਬਾਹਰ ਨਾ ਨਿਕਲੇ, ਅਤੇ ਕੜਛੀ ਆਪਾਂ ਮਾਰਦੇ ਜਾਣੀ ਹੈਗੀ। ਇਸ ਤੋਂ ਬਾਅਦ ਜਿਹੜਾ ਆਪਣਾ ਘਿਓ ਫਿਲਹਾਲ ਬਣ ਹੀ ਗਿਆ ਗਾ, ਜਿਹੜੀ ਥੋੜ੍ਹੀ ਜਿਹੀ, ਕੋਈ ਬਹੁਤਾ ਜ਼ਿਆਦਾ ਟਾਈਮ ਵੀ ਨਹੀਂ ਲੱਗਾ, ਬਸ 5 ਕੁ ਮਿੰਟ ਲੱਗੇ ਹੋਣਗੇ ਮੇਰੇ ਹਿਸਾਬ ਨਾਲ। ਅਤੇ 5 ਮਿੰਟਾਂ 'ਚ ਆਪਣਾ ਜਿਹੜਾ ਘਿਓ ਬਣ ਕੇ ਤਿਆਰ ਆ। ਅਤੇ ਇਹਨੂੰ ਹੁਣ ਮੈਂ ਕਿਸੇ ਡੱਬੇ ਦੇ ਵਿੱਚ ਪਾ ਲੈਂਦੀ ਹੈਗੀ। ਬਹੁਤ ਹੀ ਸੌਖੇ ਤਰੀਕੇ ਨਾਲ ਬਣਾਇਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਸ਼ੇਅਰ ਕਰਿਓ। ਅਤੇ ਇੱਧਰ ਆਪਾਂ ਇੱਕ ਭਾਂਡੇ ਦੇ ਵਿੱਚ ਛਾਣ ਲੈਂਦੇ ਹੈਗੇ ਡੱਬੇ ਦੇ ਵਿੱਚ। ਅਤੇ ਇਹਨੂੰ ਚਲੋ ਜੀ ਪੌਣੀ ਦੇ ਨਾਲ ਅਤੇ ਪੌਣੀ ਰੱਖ ਲਈ ਹੈ, ਕਿਉਂਕਿ ਜਿਹੜਾ ਇਹਦੇ ਵਿੱਚ ਫੋਲਕ ਜਿਹਾ ਬਚਿਆ ਉਹ ਵਿੱਚ ਨਾ ਜਾਵੇ। ਅਤੇ ਸਾਰਾ ਛਾਣ ਕੇ ਆਪਾਂ ਡੱਬੇ ਦੇ ਵਿੱਚ ਪਾ ਲਾਂਗੇ। ਅਤੇ ਮੈਂ ਸਟੀਲ ਦੇ ਡੱਬੇ 'ਚ ਕੱਢ ਲਿਆ ਘਿਓ ਸਾਰਾ। ਦੇਖੋ ਕਿੰਨਾ ਵਧੀਆ ਬਣ ਕੇ ਆਪਣਾ ਘਿਓ ਤਿਆਰ ਹੋ ਗਿਆ ਹੈਗਾ, ਨਾ ਕੋਈ ਥੱਲੇ ਵੀ ਨਹੀਂ ਲੱਗਾ ਹੇਠਾਂ ਵੀ, ਮਤਲਬ ਕਿ ਕਿਸੇ ਭਾਂਡੇ ਦੇ ਵਿੱਚ ਲੱਗ ਜੇ ਸਾੜ ਜਿਹਾ, ਕੁਛ ਨਹੀਂ ਲੱਗਾ। ਵਧੀਆ ਸਾਫ ਸੁਥਰੇ ਤਰੀਕੇ ਨਾਲ ਜਿਹੜਾ ਘਿਓ ਬਣ ਕੇ ਤਿਆਰ ਹੋ ਗਿਆ। ਅਤੇ ਇਹਨੂੰ ਸਾਰੇ ਨੂੰ ਮੈਂ ਡੱਬੇ ਦੇ ਵਿੱਚ ਕੱਢਤਾ। ਆਪਾਂ ਬਾਜ਼ਾਰ 'ਚੋਂ ਜਿੰਨਾ ਮਰਜ਼ੀ ਘਿਓ ਲੈ ਆਈਏ, ਪਰ ਘਰ ਦੇ ਘਿਓ ਵਰਗੀ ਰੀਸ ਨਹੀਂ ਹੈਗੀ, ਕਿਉਂਕਿ ਘਰ ਦੇ ਘਿਓ ਦਾ ਜਿਹੜਾ ਸਵਾਦ ਆ ਉਹ ਵੱਖਰਾ ਹੀ ਹੁੰਦਾ ਹੈਗਾ।
ਭਾਵੇਂ ਤੁਸੀਂ ਅੱਧਾ ਚਮਚੇ ਰੋਟੀ 'ਤੇ ਲਾ ਲਓ, ਫਿਰ ਵੀ ਪਤਾ ਲੱਗ ਜਾਂਦਾ, ਪਰ ਜਿਹੜਾ ਆਪਾਂ ਬਾਜ਼ਾਰੋਂ ਘਿਓ ਲੈ ਕੇ ਆਉਂਦੇ ਹਾਂ, ਉਹਦੇ ਆਪਾਂ ਚਮਚਾ ਵੀ ਘਿਓ ਦਾ ਲਾ ਲਈਏ ਜਾਂ ਦੋ ਚਮਚੇ ਵੀ ਲਾ ਲਈਏ, ਫਿਰ ਵੀ ਇੰਨੇ ਵਧੀਆ ਨਹੀਂ ਲੱਗਦਾ। ਅਤੇ ਇਹਦੀ ਆਪਾਂ ਨੂੰ ਸਮੈਲ ਵੀ ਵੱਖਰੀ ਆਉਂਦੀ ਹੈਗੀ ਘਰ ਦੇ ਘਿਓ ਦੀ। ਅਤੇ ਜੇ ਤੁਸੀਂ ਇੱਦਾਂ ਦੀਆਂ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਪੂਰੀ ਸਪੋਰਟ ਕਰਿਓ। ਅਤੇ ਅਗਲੇ ਵਾਰੀ ਤੁਹਾਡੇ ਵਾਸਤੇ ਨੈਕਸਟ ਵੀਡੀਓ ਲੈ ਕੇ ਆਵਾਂਗੇ। ਚਲੋ ਜੀ, ਘਿਓ ਮੇਰਾ ਬਣ ਕੇ ਤਿਆਰ ਹੋ ਗਿਆ। ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ, ਤੁਹਾਨੂੰ ਕਿਵੇਂ ਦਾ ਲੱਗਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਅਤੇ ਦੇਖੋ, ਆਪਣਾ ਕਿੱਲੋ ਦਾ ਜਿਹੜਾ ਦੇਸੀ ਘਿਓ ਦਾ ਡੱਬਾ ਬਣ ਕੇ ਵਧੀਆ ਤਿਆਰ ਹੋ ਗਿਆ ਹੈਗਾ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.